ਪੰਜਾਬ ਦੇ ਰੰਗਾਂ ਦੀ ਅਸਲ ਪਹਿਚਾਣ ਵਿਖਾਉਂਦਾ ਇਹ ਬਾਗ ਬਾਵਨ ਬਾਗ ਅੱਜ ਫੇਰ ਮੈਂ ਲੈ ਕੇ ਹਾਜ਼ਰ ਹਾਂ Parveen Phulkari House ਤੋਂ। ਸਤਿ ਸ਼੍ਰੀ ਅਕਾਲ ਜੀ। ਅੱਜ ਬਾਵਨ ਬਾਗ ਥੋੜਾ ਜਿਹਾ ਵਿਰਲਾ ਲੈ ਕੇ ਆਈ ਹਾਂ। ਪਹਿਲਾਂ ਮੈਂ ਲਾਲ ਸੂਹੇ ਰੰਗ ਦੇ ਉੱਤੇ ਜਿਹੜਾ ਹੈ ਉਹ ਅਪਲੋਡ ਕੀਤਾ ਸੀ, ਇਹ ਮੈਂ ਕਾਫੀ ਬਰਾਊਨ ਕਲਰ ਤੇ ਅਪਲੋਡ ਕੀਤਾ। ਇਹ ਵੇਖ ਸਕਦੇ ਹੋ ਕਿੰਨੇ ਸੋਹਣੇ ਰੰਗਾਂ ਨਾਲ, ਤਿੰਨ ਚਾਰ ਰੰਗਾਂ ਨਾਲ ਅਸੀਂ ਤਿਆਰ ਕੀਤਾ। ਪਰ ਇਹ ਜ਼ਿਆਦਾ ਵਾਲਾ ਸੰਘਣੇ ਵਾਲਾ ਬਾਵਨ ਬਾਗ ਨਹੀਂ ਆ, ਥੋੜੇ ਵਿਰਲੇ ਵਾਲਾ ਬਾਵਨ ਬਾਗ ਆਪਾਂ ਬਣਾਇਆ, ਜਿਨ੍ਹਾਂ ਨੂੰ ਜ਼ਿਆਦਾ ਮਤਲਬ ਬਹੁਤ ਭਰਿਆ ਨਹੀਂ ਚਾਹੀਦਾ। ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਹੱਥ ਦਾ ਮਤਲਬ ਫਰੇਮ ਲਾ ਕੇ ਪੁਰਾਣੇ ਰਵਾਇਤੀ ਢੰਗ ਦੇ ਨਾਲ ਆਪਾਂ ਕੱਢਿਆ ਜਾਂਦਾ ਹੈ। ਖਰੀਦਣ ਦੇ ਲਈ ਸਾਡੇ ਨੰਬਰਸ ਹੈਗੇ ਆ 8054621977, 9501205488 ਤੇ Parveen Phulkari House ਪੱਟੀ ਹੈ ਜੀ ਸਾਡਾ, ਜ਼ਿਲ੍ਹਾ ਤਰਨਤਾਰਨ ਆ। ਹੋਰ ਕਿਤੇ ਵੀ ਕੋਈ ਵੀ ਆਊਟਲੈਟ ਨਹੀਂ ਹੈਗਾ ਸਾਡਾ, ਪੱਟੀ ਸ਼ਹਿਰ ਦੇ ਵਿੱਚ ਹੀ ਇਹ ਜਿਹੜਾ ਹੈਗਾ ਆਊਟਲੈਟ। ਤੁਸੀਂ ਜ਼ਰੂਰ ਵਿਜ਼ਿਟ ਵੀ ਕਰ ਸਕਦੇ ਹੋ ਜਾਂ ਸਾਨੂੰ ਬੁਕਿੰਗਸ ਵੀ ਕਰਵਾ ਸਕਦੇ ਹੋ ਸਾਡੇ ਨੰਬਰਸ ਤੇ। ਤੇ 2026 ਦੇ ਲਈ ਸਾਡੀਆਂ